ਲੈ ਪੁੱਤ, ਤੁਹਾਨੂੰ ਕੰਮ ਕਰਨਾ ਪੈਣ ਡਿਆ ਵਾ ਹੈ।
ਲੈ ਦੱਸ ਮਾਸੀ ਜੀ, ਫਿਰ ਕੀ ਆ?
ਉਹ ਕੁੜੀ ਨੂੰ ਵੀ ਕਹਿ ਕੀਤਾ ਫੋਨ ਤੋਂ ਆਈ ਨਹੀਂ, ਕਿਤੇ ਗਈ ਕੱਟੀਆਂ ਤੇ ਲਿਆ ਮੈਂ ਕਰਨੀ ਪੁੱਤ, ਤੂੰ ਆ ਚਾਹ ਫੜਾਇਆ ਤੇ ਨਾਲੇ ਆਹ ਫੜਾ ਕੇ ਆ। ਚੱਲ ਏਦਾਂ ਕਰ ਲਾ ਮੈਂ।
ਮਾਸੀ ਜੀ, ਨਾਲੇ ਸਾਡੀ ਧੀ ਦਾ ਘਰ, ਫਿਰ ਕੀ ਅਸੀਂ ਜੇ ਕੰਮ ਕਰ ਲਾਂਗੇ ਤੇ।
ਗਰਮੀ ਬੜੀ ਆ ਤਾਂ ਆਖਣ ਡਈ, ਚੱਲ ਕੋਈ ਨੀ।
ਕੋਈ ਨਹੀਂ, ਕੋਈ ਨਹੀਂ।
ਚੱਲ ਤੂੰ ਫੜਾਇਆ ਮੈਂ ਕੱਢਦੀ।
ਆ ਮੈਂ ਖੜਦੀ ਆ ਤੇ ਫਿਰ ਆਣ ਕੇ ਹਾਵੀ ਖੜਦੀ ਆ।
ਆਹੋ ਆਹੋ, ਆਣ ਕੇ ਆ ਜਾ ਮੇਰੇ ਪੁੱਤ, ਖੇਚ ਵਾਲੀਏ ਤੁਹਾਨੂੰ ਜਰੀ ਨਹੀਂ ਓਦਾਂ ਕੁੜੀਆਂ ਵਹੁਟੀਆਂ ਚੰਗੀਆਂ ਨੇ ਤੇ ਐਵੇਂ ਆਂਦੀ ਰਹਿੰਦੀ ਚੰਗੀਆਂ ਨੇ ਚੰਗੀਆਂ ਨੇ, ਵੇਖ ਆਪੇ ਕੰਮ ਕਰਦੀਆਂ, ਬਿਨ ਪੁੱਛੇ ਵਿਚਾਰੀਆਂ ਡਈਆਂ ਕਰਨ।
ਮੰਮੀ ਨੇ ਕਿੰਨਾ ਟਾਈਮ ਲਾਤਾ ਮੰਮੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਉਹਨਾਂ ਵਿਚਾਰਿਆਂ ਕੋ ਕੰਮ ਹੀ ਤੇ ਐਸਾ ਵੈਸਾ ਹੁੰਦਾ ਵਾ। ਹੁਣ ਨਵ ਨੂੰ ਤਾਂ ਹੀ ਘੱਲਿਆ ਮੈਂ ਨਾਲ। ਚੱਲ ਆਈ ਹੀ ਗਈ।
ਇੱਥੇ ਹੀ ਰੱਖ ਦੋ ਮਾਸੀ।
ਚਲੋ
ਪਿੰਦਰ, ਅੱਗੇ ਕਰ ਲਓ ਤੁਸੀਂ ਵੀ ਕੁਰਸੀ।
ਆਜੋ ਜੀ, ਆਜੋ। ਚੱਲ।
ਕੋਈ ਗੱਲ ਨਹੀਂ, ਤੁਸੀਂ ਵੀ ਬਹਿ ਜਾਓ ਇੱਥੇ।
ਚਲੋ ਭੈਣ ਜੀ, ਨਹੀਂ।
ਪੁੱਤ ਲੈ ਮੈਨੂੰ ਫੜਾ ਦੇ, ਤੁਸੀਂ ਚਾਹ ਚੁ ਪੀ ਲਓ।
ਚਲ ਮੰਮੀ ਸੁੱਤਾ ਹੀ ਹੈ, ਲੰਮੇ ਪਾ ਦੋ ਇਹਨੂੰ।
ਮੰਮੀ ਮੈਨੂੰ ਫੜਾ ਦਿਓ, ਤੁਸੀਂ ਵੀ ਪੀ ਲਓ ਚਾਹ ਸਗੋਂ।
ਪਾ ਦੋ ਲੰਮਾ, ਮੁੜ ਕੇ ਗਿੱਜ ਜਾਂਦਾ ਹੁੰਦਾ ਨਿਆਣਾ, ਮੁੜ ਕੇ ਝੜੀ ਚੜਾ।
ਚੱਲ ਕੋਈ ਨਹੀਂ, ਮੈਂ ਵੀ 2 ਮਿੰਟ ਚੁੱਕ ਲੈਣੀ ਆ।
ਚਾਹ ਪੀ ਲਓ ਨਾ ਫਿਰ ਚੁੱਕ ਲਿਓ।
ਆਹ ਫਿਰ ਲੰਮੇ ਪਾ ਦਿੰਨੇ ਆ, ਜ਼ਿਆਦਾ ਨਾ ਲੰਮੇ ਪਾਇਆ ਕਰ ਇਹਨੂੰ, ਚੰਗਾ।
ਹਾਂ। ਨਹੀਂ ਮੰਮੀ, ਇਹ ਪਾਉਣੀ ਹੁੰਦੀ ਲੰਮੇ ਵੀ।
ਆਹ ਚੁੱਕਣ ਦੀ ਆਦਤ ਘੱਟ ਹੀ ਪਾਇਓ ਹੁਣ।
ਪਾ ਦਿਓ ਇੱਥੇ ਲੰਮੇ।
ਪਤਾ ਕੀ ਆ, ਨਿਆਣਾ ਗਿੱਜ ਜਾਂਦਾ ਫਿਰ ਤੇ ਵਾਲੇ ਕੰਮ ਕਰਨਾ ਪੈਂਦਾ ਵਾ।
ਸਹੀ ਗੱਲ ਆ।
ਚੱਲਣ ਡਈ ਫਿਰ ਭਾਜੀ ਝੋਨੇ ਦੀ ਤਿਆਰੀ?
ਹਾਂਜੀ ਭਾਜੀ, ਹੁਣੇ ਨਾ ਲਾਭ ਨੂੰ ਪਾਣੀ ਲਾ ਕੇ ਆਇਆ ਸੀ। ਉਹ ਪਹਿਲਾਂ ਤੁਹਾਨੂੰ ਪਤਾ ਇੱਧਰ ਬਿਜੀ ਰਹੇ ਆ।
ਨਾ ਉਹ ਤੇ ਹੈ ਹੀ ਹੈ।
ਤੇ ਉਹ ਮੈਂ ਕਿਹਾ ਵੀ ਹੁਣ ਜਾ ਕੇ ਨਾ ਪਾਣੀ ਲਾ ਹੀ ਦਈਏ, ਤੇ ਨਾਲੇ ਹੁਣ ਤੁਹਾਨੂੰ ਪਤਾ ਸਮਾਂ ਵੀ ਆ ਗਿਆ ਵਾ, 4-5 ਤਰੀਕ ਦਿੱਤੀ ਆ ਝੋਨੇ ਦੀ।
ਨਹੀਂ ਪੁੱਤ, ਨਾਲੇ ਗੱਲ ਇੱਕ ਵਾ ਵੀ ਸਿਰ ਤੇ ਬੰਬੀਆਂ ਲੱਗੀਆਂ ਵਾਂ ਤੇ ਪਨੀਰੀ ਨੂੰ ਬੱਤਰ ਕਵੱਤਰ ਲੱਗ ਜਾਏ ਨਾ ਤੇ ਮੁੜ ਕੇ ਉਹ ਜਿਹੀ ਤੁਰਦੀ ਨੀ ਗੀ।
ਆਹ ਨਹੀਂ ਵਧੀਆ। ਆਹੋ ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਆਹੋ, ਉਹ ਗੱਲ ਵਾ ਨਾ।
ਹੁਣ ਇਹ ਵੀ ਹਿਸਾਬ ਨਾਲ ਬਿਜੀ ਸੀ। ਤੇ ਚਲੋ ਇਹੋ ਜਿਹੇ ਹਨਾ ਮੌਕੇ ਕਿਹੜੇ ਰੋਜ਼-ਰੋਜ਼ ਆਉਣ ਡਏ ਨੇ।
ਹਾਂ,
ਹਾਂਜੀ ਹਾਂਜੀ।
ਚਲੋ।
ਉਹ ਵੀ ਮਹਾਰਾਜ ਨੇ ਬੜਾ ਵਧੀਆ ਕਰਤਾ ਵਾ, ਸ਼ੁਕਰ ਆ
ਆਹੋ,
ਮੈਂ ਨਾ ਬਹੁਤ ਹੀ ਵਧੀਆ ਤੇ।
ਪਰਮਾਤਮਾ।
ਮੈਂ ਤੇ ਭਾਈ ਤੁਹਾਡੀ ਗੱਡੀ ਉਦੋਂ ਵੀ ਵੇਖ ਲਈ ਸੀ। ਮੈਂ ਪਾਣੀ ਲਾਉਂਦਿਆਂ ਵੇਖਿਆ ਵੀ ਗੱਡੀ ਤਾਂ ਆ ਗਈ ਹੈ, ਤੇ ਚੱਲ ਮੈਂ ਹੁਣ ਪਾਣੀ ਲਾ ਕੇ ਹੀ ਜਾਂਦੇ ਆ।
ਉਹ ਨਹੀਂ ਪੁੱਤ, ਨਾਲੇ ਜਿਹੜਾ ਕੰਮ ਹੋ ਜੇ ਉਹ ਚੰਗਾ ਵਾ,
ਆਹੋ ਇਹ ਤੇ ਹੈ ਹੀ ਹੈ।
ਹਾਂਜੀ
ਠੀਕ ਨੀ? ਆਹੋ, ਕੰਮਾਂ ਦੇ ਇਹੋ ਦੋ ਚਾਰ ਦਿਨ ਹੈਗੇ ਆ।
ਉਹ ਇਹੀ ਬਸ ਘਰੋਂ ਤੁਰਦਿਆਂ ਤੁਰਦਿਆਂ ਇਦਾਂ ਲੇਟ ਹੋ ਗਏ, ਕਦੀ ਆਹ ਰੱਖ ਕਦੀ ਉਹ ਰੱਖ।
ਹਾਂਜੀ।
ਇੱਕ ਤੇ ਖੁਸ਼ੀ ਬੜੀ ਸਾਰਿਆਂ ਨੂੰ ਤੇ
ਆਹੋ, ਮੰਮੀ ਤੇ ਮਨੇਰੇ ਫੋਨ ਕਰਨ ਡੇ ਵੀ ਆ ਜਾਣਾ ਟਾਈਮ ਨਾਲ, ਆ ਜਾਣਾ ਟਾਈਮ ਨਾਲ, ਆ ਜਾਣਾ। ਮੈਂ ਤੇ ਉਡੀਕਦਾ ਹੀ ਗਿਆ ਇੱਥੋਂ।
ਉਹ ਭਰਾ ਮੁੜ ਕੇ ਸਮਾਨ ਲਟਰ ਫਟਰ ਕਦੀ ਕੋ ਇਕੱਠਾ ਕਰ, ਕਦੀ ਕੋ ਕਰ।
ਇੱਕ ਨਾ ਫਿਰ ਸ਼ਹਿਰ ਖਲੋ ਗਏ ਘੜੀ, ਉੱਥੇ ਵੀ ਲੱਗ ਗਈ ਸਾਨੂੰ ਵਾਹਵਾ।
ਹਾਂ,
ਆਹੋ, ਨਹੀਂ ਨਹੀਂ, ਠੀਕ ਹੈ।
ਉੱਥੋਂ ਵੀ ਲੈਣਾ ਸੀ ਕੁਝ ਇਹਨਾਂ ਦੇ ਦੁਕਾਨ ਦੁਕਾਨ ਤੁਹਾਨੂੰ ਪਤਾ ਹੀ ਫਿਰ ਲੇਟ ਹੀ ਖੁੱਲਦੀਆਂ ਸ਼ਹਿਰਾਂ 'ਚ।
ਹਾਂਜੀ ਹਾਂਜੀ, ਆਹੋ, ਤਾਂ 11 ਵੱਜ ਹੀ ਜਾਂਦੇ ਆ।
ਤੇ ਹਾਂਜੀ ਹਾਂਜੀ।
ਹਾਂਜੀ। ਪਿੰਦਰ, ਕਦੋਂ ਦੇ ਆਏ ਆ, ਮਾਰ ਆਪਣੀ ਮਾਂ ਨੂੰ ਆਵਾਜ਼, ਚੱਲੀਏ ਫਿਰ।
ਉਹ ਕੋਈ ਨਹੀਂ ਡਰ ਜੀ, ਚਲੀ ਜਾਣਾ ਵਾ, ਧੁੱਪ ਆਈ ਨਹੀਂ ਅਜੇ, ਕੋਈ ਨਹੀਂ, ਰੋਟੀ ਪਾਣੀ ਛਕ ਕੇ ਜਾਇਓ, ਕੋਈ ਨਹੀਂ।
ਨਹੀਂ ਪੁੱਤ, ਘਰ ਵੀ ਤੈਨੂੰ ਪਤਾ ਮਾਲ ਡੰਗਰ ਵਾ, ਫਿਰ ਜਾ ਕੇ ਵੇਖਣਾ ਪੈਣਾ ਵਾ, ਠੀਕ ਨੀ? ਉਹ ਮੁੰਡਾ ਤੇ ਹੈਗਾ ਵਾ ਘਰ, ਪਰ ਉਹਨੇ ਜਿੰਨੇ ਚਿਰ ਆਖਿਆ ਨਾ ਉਹਨੂੰ, ਉਹਨੇ ਕਰਨਾ ਤਾਂ ਨਹੀਂ ਨਾ।
ਉਹ ਕੋਈ ਨਹੀਂ, ਮੈਂ ਉਹਨੂੰ ਸਮਝਾ ਕੇ ਆਇਆ ਹਾਂ। ਉਹ ਮੰਮੀ ਨਹੀਂ ਡੇ ਨੇ ਕੁਝ ਫੋਨ ਫੋਨ ਤੇ ਕੋਈ ਗੱਲ ਨਹੀਂ, ਚੱਲ ਚੱਲ।
ਅੱਛਾ ਅੱਛਾ।
ਉਹ ਭਾਜੀ ਇਹ ਸਮਾਨ ਰਹਿਣ ਦੇਣਾ ਸੀ, ਕੀ ਲੋੜ ਹੀ ਇੰਨਾ ਲਿਆਉਣ ਦੀ?
ਉਹ ਮੇਰੀ ਗੱਲ ਸੁਣ ਪ੍ਰਾਹੁਣਿਆ, ਸਮਾਨ ਕਿਤੇ ਕਿੰਨਾ ਕੁ ਵਾ ਹੈ? ਇੱਥੇ ਕਿਹੜਾ ਟਰੱਕ ਭਰ ਕੇ ਲਿਆਂਦਾ ਵਾ, ਹੈਗਾ ਤਾਂ ਲਿਫਾਫਿਆਂ ਜੀ ਆ।
ਉਹ ਮੈਂ
ਤੇ ਕੋਈ ਗੱਲ ਨਹੀਂ।
ਉਹ ਨਹੀਂ, ਮੈਂ ਅਮਨ ਨੂੰ ਅੱਗੇ ਗਿਆ, ਮੈਂ ਕੀ ਲੋੜ ਆ, ਕੋਈ ਗੱਲ ਨਹੀਂ, ਤੂੰ ਨਾ ਖੇਚਲ ਪਾਈ ਐਵੇਂ ਇੰਨੀ।
ਉਹ ਨਹੀਂ ਨਹੀਂ, ਖੇਚਲ ਵਾਲੀ ਕਿਹੜੀ ਗੱਲ ਆ?
ਉਹ ਨਹੀਂ ਨਹੀਂ, ਜਿਹੜੇ ਜਿਹੜੇ ਬਣੇ ਆ ਨਾ ਕਾਰ ਵਿਹਾਰ, ਉਹ ਕਰਨੇ ਪੈਂਦੇ ਆ।
ਕੱਲਾ ਕੱਲਾ ਸਾਡਾ ਕੱਲਾ ਕੱਲਾ ਸਾਡਾ ਭਣੇਵਾਂ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ।
ਤੇ ਇਹੋ ਜਿਹੀ ਨੀ ਭਾਈ ਕੋਈ ਵੀ ਗੱਲ ਹੈਗੀ।
ਹਾਂ, ਕੋਈ ਗੱਲ ਨਹੀਂ, ਫਿਰ ਕੀ ਆ, ਸਭ ਕੁਝ ਇਹਦਾ ਇਹਨਾਂ ਦਾ ਹੀ ਆ, ਨਿਆਣਿਆਂ ਦਾ ਹੀ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਤੇ ਹੋਰ।
ਹਾਂ।
ਸ਼ਰਨ ਪੁੱਤ, ਲਿਆ ਕੱਪੜੇ ਭੈਣ ਜੀ ਨੂੰ ਵਿਖਾ ਲਈਏ।
ਲਿਆਓ ਲਿਆ ਮੰਮੀ ਨੂੰ ਮੈਂ ਚੁੱਕ ਲਾਂ।
ਭੈਣ ਜੀ, ਕਾਹਨੂੰ ਤੁਸੀਂ ਖੇਚਲ ਜੇ ਕਰਨੀ ਸੀ ਹੈਂ?
ਚੱਲ ਚੁੱਕ ਹੀ ਲੈ ਭੈਣ। ਲੈ ਦੱਸ ਭੈਣ ਜੀ, ਖੁਸ਼ੀਆਂ ਦਾ ਮੌਕਾ ਆਇਆ ਵਾ, ਖੇਚਲ ਵਾਲੀ ਕਿਹੜੀ ਗੱਲ ਆ? ਹੈ, ਪਰਮਾਤਮਾ ਨੇ ਏਡੀ ਵੱਡੀ ਖੁਸ਼ੀ ਦਿੱਤੀ ਆ ਤੇ ਤਾਂ ਕੀ ਹੋ ਗਿਆ? ਅਜੇ ਨਾ ਭੈਣ ਜੀ ਆ ਤੇ ਕੁਛ ਵੀ ਨਹੀਂ, ਜਦੋਂ ਤੁਸੀਂ ਪ੍ਰੋਗਰਾਮ ਕਰੋਗੇ ਨਾ ਫੇਰ ਸੁੱਖ ਨਾਲ ਵੇਖਿਓ ਵੀ ਨਾਨਕੇ ਕਿੱਦਾਂ ਬਣ ਠਣ ਕੇ ਆਉਂਦੇ ਆ।
ਚਲੋ ਕਰੀਦਾ ਹੀ ਆ,
ਮੰਮੀ ਇੰਨੀ ਖੇਚਲ ਕਰਨੀ ਤੁਸੀਂ।
ਚੱਲ ਪੁੱਤ ਤੂੰ ਚੁੱਪ ਕਰ।
ਜਿੰਨਾ ਕਿ ਕੋ ਹੋਏ ਕੋਈ ਕਰਦਾ ਹੀ ਆ, ਧੀ ਪੁੱਤ ਕੋ ਕੀ ਲੁਕਾਇਆ ਹੁੰਦਾ।
ਚਲੋ ਕੋਈ ਨੀ। ਆ ਵੇਖ ਲਓ ਭੈਣ ਜੀ ਸੂਟ।
ਚੱਲ ਰਹਿਣ ਦੋ, ਚੰਗੇ ਹੀ ਆਂਦੇ ਭੈਣ ਜੀ, ਤੁਸੀਂ ਕਿਹੜੇ ਮਾੜੇ ਆਂਦੇ, ਕੋਈ ਗੱਲ ਨਹੀਂ, ਇੱਥੇ ਹੀ ਆ, ਵੇਖ ਲਾਂਗੇ, ਕੋਈ ਗੱਲ
ਚੱਲ ਓਦਾਂ ਨਾ ਦੋ ਸੂਟ ਮੈਂ ਆਂਦੇ ਆ, ਇੱਕ ਦਾਈ ਮਾਈ ਨੂੰ ਦੇ ਦਿਓ ਹੈ, ਤੇ ਹੋਰ ਜਿਹੜੇ ਤੁਹਾਡੇ ਕੰਮ ਕੁਮ ਕਰਨ ਆਊਗੀ ਇੱਕ ਉਹਨੂੰ ਦੇ ਦਿਓ, ਠੀਕ ਵਾ?
ਨੀ। ਚਲੋ ਠੀਕ ਹੈ, ਠੀਕ ਹੈ।
ਤੇ ਆ ਵੇਖ ਲਿਓ ਤੁਸੀਂ ਆਪੇ ਨੌ ਸੱਸ ਹੋਣੀ।
ਤੇ ਜੋ ਕੁਛ ਆਂਦਾ ਸੋਹਣਾ ਹੀ ਆਂਦਾ ਵਾ,
ਉਦਾਂ ਵੈਸੇ ਨਾਂ ਲਿਖਿਆ ਹੀ ਆ ਸਾਰਿਆਂ ਦੇ।
ਆਹ ਨਾਂ ਲਿਖਿਆ ਵਾ ਤੇ ਆ ਇੱਥੇ ਪ੍ਰਾਹੁਣੇ ਦੇ ਆ।
ਤੁਸੀਂ ਕੋਈ ਗੱਲ ਨਹੀਂ।
ਆ ਮੰਮੀ ਬਿਸਤਰਾ।
ਚਲੋ ਓਦਾਂ ਤੁਸੀਂ ਲੈ ਆਂਦੇ, ਪਰ ਚਲੋ ਉਦੋਂ ਲੈ ਆਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ,
ਮੰਮੀ ਇੱਕ ਵਾਰੀ ਤੁਸੀਂ ਹੋਣ ਦੋਗੇ ਤੇ ਫੇਰ ਕੱਪੜੇ ਐਵੇਂ ਇੰਨੀ ਖੇਚਲ।
ਤੇ
ਉਹ ਤੇ ਮੈਂ ਨਹੀਂ ਖੇਚਲ ਕੀਤੀ, ਮੁੜ ਕੇ ਉਦੋਂ ਲੈ ਆਂਦੇ।
ਉਹ ਕੋਈ ਨੀ ਪੁੱਤ, ਪੁੱਤ ਆ ਵੇਖ, ਆ ਬੈੱਡ ਸ਼ੀਟ ਬੜੀ ਸੋਹਣੀ ਆ ਤੇ ਵਿੱਚ ਨਾ ਗੋਲ ਸਰਾਣੇ ਆ, ਤੇ ਇਹਦਾ ਸਿਰ ਨਾ ਏਦਾਂ ਕਰਕੇ ਉੱਤੇ ਰੱਖਿਆ ਕਰੀ, ਫਿਰ ਨਿਆਣੇ ਦਾ ਸਿਰ ਗੋਲ ਹੁੰਦਾ ਵਾ, ਠੀਕ ਆ ਨਾ?
ਸੋਹਣੀ ਹੈ ਮੰਮੀ ਇਹ।
ਓਦਾਂ ਨਾ ਪਾਵੀਂ ਇਹਨੂੰ ਥੱਲੇ ਹੁਣ।
ਨਹੀਂ ਪਾਉਂਦੀ ਇਹਦੇ ਤੇ ਪਾਉਂਗੀ।
ਆਹੋ, ਵੇਖਾ ਰੰਗ ਰੁੰਗ ਸੋਹਣਾ ਵਾ ਨਾ?
ਹਾਂ, ਬਹੁਤ ਸੋਹਣੀ ਹੈ।
ਆਹੋ, ਚੱਲ ਆ ਰੱਖ ਦੇ ਸ਼ਰਨ ਉੱਥੇ।
ਵੇਖ ਲਓ ਮੰਮੀ ਸੋਹਣੀ।
ਨਹੀਂ ਚੰਗੇ ਸੋਹਣੇ ਆ।
ਆ ਲੈ ਪੁੱਤ, ਦੋ ਮੁੰਡੇ ਨੂੰ। ਲੈ ਪੁੱਤ।
ਆ ਲੈ ਅਮਨ।
ਥੋੜੇ ਦੇ ਦਿਓ।
ਥੋੜੇ ਹੀ ਆ, ਕੋਈ ਗੱਲ।
ਆਹੇ ਕਿੰਨੇ ਕੁ ਵਾ? ਆ ਲੈ ਭੈਣ ਜੀ, ਆਪਣੀ ਦਾਈ ਮਾਈ ਨੂੰ ਦੇ ਦਿਓ।
ਚਲੋ ਠੀਕ ਹੈ ਭੈਣ ਜੀ, ਜਿੱਦਾਂ।
ਤੇ ਆ ਲੈ ਪੁੱਤ, ਆ ਕੜੇ ਹੀ ਇਹਦੇ। ਤੇ ਆ ਲੈ।
ਮੰਮੀ, ਇਹਨਾਂ ਦੀ ਨਹੀਂ ਲੋੜ।
ਕਿਉਂ ਨਹੀਂ ਲੋੜ? ਤੂੰ ਚੁੱਪ ਕਰ ਜਾ, ਮਾਰੇ ਨੇ ਮਹਾ ਟਾਈਮ ਆਂਦਾ ਵਾ।
ਚਲੋ ਭੈਣ ਜੀ, ਕਿਹੜੇ ਕਿਹੜੇ ਪੈਰਾਂ ਪਿੱਛੇ।
ਮੰਮੀ ਤੇ ਕਿੱਥੇ ਮੰਨਦੇ ਸੀ, ਮੰਮੀ ਕਹਿੰਦੇ ਸੀ ਨਹੀਂ ਖੜਨੇ ਹੈਗੇ। ਅਸੀਂ ਕਿਹਾ ਚੱਲ ਕੋਈ ਨਹੀਂ, ਲੈ ਜਾਂਦੇ ਆ, ਫੇਰ ਕੀ ਆ।
ਹਾਂ, ਚਲੋ ਕੋਈ ਨੀ, ਫੇਰ ਵੀ ਤੇ ਆਉਣਾ ਸਗੋਂ ਇੱਕ ਵਾਰੀ ਹੁਣ।
ਪੁੱਤ, ਮੈਂ ਤੇ ਇਹ ਸੋਚਿਆ ਸੀ ਵੀ ਚੱਲ ਪ੍ਰੋਗਰਾਮ ਕਰਨਗੇ, ਉਦੋਂ ਲੈ ਜਾਂਗੇ।
ਆਹੋ ਮੰਮੀ, ਉਹ ਤਾਂ ਚੱਲਣਗੇ ਹੁਣ।
ਤੇ ਇਹ ਤੇਰੀਆਂ ਭਰਜਾਈਆਂ ਨਹੀਂ ਮੰਨੀਆਂ, ਆਂਦੀਆਂ ਨਹੀਂ ਮੰਮੀ, ਚਾਂਦੀ ਦੀ ਚੀਜ਼ ਹੁਣ ਪਾਈਏ, ਸੋਨੇ ਦੀ ਮੁੜ ਕੇ ਪਾ ਲਾਂਗੇ।
ਲੈ ਇੱਥੇ ਹੀ ਪਾ ਲਾ, ਫਿਰ ਆਊਗੀ ਤੇ ਦੇ ਦਾਂਗੇ, ਕੁੱਟਣ
ਇਹਨਾਂ ਨੂੰ ਮੰਮੀ ਚਾਅ ਹੀ ਬੜਾ ਸੀ।
ਚੱਲ ਫੜ ਲਾ ਤੂੰ ਵੀ।
ਵਾਲੀ ਨੂੰ ਦੇ ਦਾਂਗੇ, ਰੱਖ ਲਾ ਇੱਥੇ ਹੀ। ਮੈਂ ਤਾਂ ਪਹਿਲਾਂ ਭੈਣ ਜੀ ਕਿਹਾ ਸੀ ਇਹਨੂੰ ਵੀ ਖਰਚਾ ਨਾ ਜੇ ਤੂੰ ਕਰਾਈ ਤੇ ਕਾਹਨੂੰ ਤੁਸੀਂ ਇੰਨਾ ਖਰਚਾ ਕੀਤਾ। ਚਲੋ ਧੀਆਂ ਵਾਲਿਆਂ ਨੇ ਕੀ ਲੁਕਾਇਆ ਹੁੰਦਾ, ਪਰ ਇਹ ਆ ਵੀ ਚਲੋ ਤੁਸੀਂ ਇੰਨਾ ਖਰਚਾ ਨਹੀਂ ਕਰਨਾ।
ਭੈਣ ਜੀ, ਇੱਕੋ ਗੱਲ ਨਾ ਬਾਰ-ਬਾਰ ਕਰੀ ਜਾਓ, ਆਪਾਂ ਤਾਂ ਚਾਅ ਨਾਲ ਲੈ ਕੇ ਆਏ ਆ ਹੈ, ਤੇ ਐਵੇਂ ਨਾ ਸਾਡਾ ਦਿਲ ਤੋੜੋ। ਜੇ ਤੁਹਾਨੂੰ ਨਹੀਂ ਚੰਗਾ ਲੱਗਾ ਤਾਂ ਆਪਾਂ ਲੈ ਜੰਨੇ ਆ।
ਭੈਣ ਜੀ, ਏਦਾਂ ਕਿਉਂ ਆਂਦੇ? ਸੁੱਖੀ ਸਾਂਦੀ ਵੱਡੀ ਵੱਡੀ ਉਮਰ ਕਰੇ ਮੇਰੇ ਪੋਤੇ ਦੀ ਰੱਬ। ਮਾਂ ਮਾਂ ਤੇ ਟਾਈਮ ਆਇਆ ਤੇ ਏਦਾਂ ਕਾਹਨੂੰ ਆਂਦੇ ਜੇ ਮੋੜ ਕੇ ਲੈ ਜਾਈਏ? ਏਦਾਂ ਨਹੀਂ ਆਖੀਦਾ।
ਮੰਮੀ, ਆਪਾਂ ਚੱਲੀਏ ਫਿਰ, ਮੈਂ ਪਿੰਦਰ ਭਾਜੀ ਹੁਣਾਂ ਨੂੰ ਕਵਾਂ, ਸਨੀ ਵੀ ਘਰ ਡਿੱਗਦੇ ਹੋਣੇ ਆ।
ਜਾਂ ਕਹਿ, ਫਿਰ ਚੱਲੀਏ ਆਪਾਂ।
ਉਹ ਨਹੀਂ ਮੰਮੀ, ਰੋਟੀ ਖਾ ਕੇ ਜਾਇਓ, ਏਦਾਂ ਥੋੜੀ ਜਾਣਾ ਤੁਸੀਂ।
ਨਹੀਂ ਪੁੱਤ, ਹੁਣ ਰੋਟੀ ਦੀ ਕਸਰ ਹੈਗੀ ਆ? ਚਾਹ ਪੀ ਲਈ ਆ, ਪਕੌੜੇ ਕਿੰਨੇ ਸਵਾਦ ਸੀਗੇ। ਤੇ ਨਾਲੇ ਭੈਣ ਜੀ ਵਿਚਾਰੇ ਇਕੱਲੇ ਕੀ ਕਰਨ ਹੁਣ? ਤੂੰ ਤੇ ਸੁੱਖ ਨਾਲ ਮੰਜੀ ਤੇ ਆ, ਤੈਨੂੰ ਪਤਾ ਤੇਰੇ ਕੋਲ ਉੱਠਿਆ ਨਹੀਂ ਜਾਂਦਾ ਹੈ। ਚੱਲ ਕੋਈ ਗੱਲ ਨਹੀਂ, ਫੇਰ ਆਵਾਂਗੇ ਨਾ, ਫੇਰ ਰੋਟੀ ਖਾਵਾਂਗੇ, ਠੀਕ ਆ?
ਚਲ ਕੋਈ ਨਹੀਂ, ਇੰਨਾ ਟਾਈਮ ਨਹੀਂ ਲੱਗਣਾ।
ਚੱਲ ਪੁੱਤ, ਮਾਰ ਆਵਾਜ਼ ਉਹਨਾਂ ਨੂੰ ਨਵ।
ਚਲੋ, ਥੋੜੀ ਦੇਰ ਹੋਰ ਰੁਕ ਜਾਓ, ਹਾਂ ਫਿਰ।
ਨਹੀਂ ਨਹੀਂ ਪੁੱਤ, ਚੱਲੀਏ ਹੁਣ, ਟਾਈਮ ਬੜਾ ਹੋ ਗਿਆ ਵਾ। ਸਨੀ ਵਿਚਾਰਾ ਇਕੱਲਾ ਘਰ ਵਾ, ਉਹਨੇ ਰੋਟੀ ਰਾਟੀ ਖਾਣੀ ਆ। ਚੱਲ ਨਾ ਉੱਠ ਫਿਰ ਪੁੱਤ। ਚੱਲ ਠੀਕ ਆ ਪੁੱਤ, ਚੰਗਾ।
ਚਲੋ ਠੀਕ ਆ, ਆਉਣੀ ਆ ਮਾੜਾ ਜਿਹਾ ਬਾਹਰ।
ਲੈ ਨਾ ਨਾ ਪੁੱਤ, ਤੂੰ ਨੀ ਬਾਹਰ ਆਉਣਾ। ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਅਜੇ ਬੈੱਡ ਤੋਂ ਥੱਲੇ ਪੈਰ ਨੀਗਾ ਪਾਉਣਾ। ਭੈਣ ਜੀ, ਤੁਸੀਂ ਸਮਝਾਓ।
ਨਾ ਭੈਣ ਜੀ, ਮੈਂ ਤੇ ਜਦੋਂ ਥੋੜਾ ਚਿਰ ਹੀ ਉਦੋਂ ਵੀ ਇਹਨੂੰ ਆਂਦੀ ਆ ਵੀ ਨਾ ਬਾਹਰ ਫਿਰ ਪਰਹੇਜ਼ ਕਰ ਲਾ ਆਪਣਾ। ਚੱਲ ਕੋਈ ਨੀ ਜੀ, ਕੀਤਾ ਤੇ ਚੰਗਾ ਹੀ ਆ, ਤੇ ਵੇਲਾ ਹੱਥ ਨਹੀਂ ਆਉਂਦਾ।
ਉਹੀ ਗੱਲ ਨਾ, ਮੁੜ ਕੇ ਵੇਲਾ ਹੱਥ ਨਹੀਂ ਆਉਂਦਾ।
ਤੇ ਚੱਲ ਕੋਈ ਨੀ, ਆ ਦੋ ਦਿਨ ਆ, ਉਹਨੇ ਕੁੜੀ ਨੂੰ ਲੈ ਆਉਣਾ ਕੰਮ ਵਾਲੀ ਨੂੰ, ਉਹਨੇ ਕਰ ਲਿਆ ਕਰਨਾ।
ਆਹੋ ਆਹੋ, ਕੋਈ ਨੀ, ਰੱਖ ਲਓ ਕੋਈ ਕੰਮ ਵਾਲੀ ਕੁੜੀ ਤੇ ਧਿਆਨ ਰੱਖੋ ਤੁਸੀਂ ਇਹਦਾ ਪੂਰਾ, ਠੀਕ ਆ ਨਾ?
ਹਾਂ ਹਾਂ, ਹਾਂ, ਕੋਈ ਗੱਲ ਨੀ, ਧਿਆਨ ਨੀ।
ਬਾਕੀ ਤੇਰੀ ਮੰਮੀ ਸਿਆਣੀ ਆ, ਆਪੇ ਤੈਨੂੰ ਸਭ ਕੁਝ ਸਮਝਾ ਦੇਣਾ ਉਹਨਾਂ ਨੇ। ਆ ਸਿਰ ਨਾ ਖੋਲੀ ਆਪਣਾ ਮੇਰੀ ਧੀ, ਚੰਗਾ?
ਹਾਂ ਹਾਂ
ਨਹੀਂ ਖੋਲਦੀ ਮੰਮੀ।
ਹਵਾ ਨਾ ਪਵੇ ਸਿਰ ਨੂੰ, ਫੇਰ ਐਵੇਂ ਪਛਤਾਉਣਾ ਪੈਂਦਾ।
ਹਾਂ, ਇਹਨੂੰ ਇੰਨਾ ਕੁ ਵੀ ਕਹਿ ਦੋ ਕਿ ਪਿੰਦਰ ਦਾ ਫੋਨ ਕੱਢ ਕੇ ਤੇ ਵੇਖੇ ਨਾ, ਤੇ ਨਾ ਟੀਵੀ ਵੀ ਲਾ ਕੇ ਦੇਣਾ, ਅੱਖਾਂ ਨੂੰ ਕੁਝ ਹੁੰਦਾ ਵਾ,
ਨੀ ਨਾ ਵੇਖੀ ਟੀਵੀ ਤੇ ਨਾ ਵੇਖੀ ਫੋਨ।
ਮੰਮੀ, ਹੁਣ ਮੇਰਾ ਟਾਈਮ ਹੀ ਨਹੀਂ ਲੱਗਦਾ, ਮੈਂ ਕਿੱਥੋਂ ਵੇਖਣਾ ਟੀਵੀ।
ਟਾਈਮ ਲੱਗਦਾ ਭਾਵੇਂ ਨੀ, ਚੱਸ ਪੈਂਦਾ ਹੁੰਦਾ ਵਾ, ਠੀਕ ਆ?
ਫੇਰ ਔਖੀ ਹੋਏਗੀ, ਸਿਰ ਨੂੰ ਕੁਝ ਹੁੰਦਾ ਹੁੰਦਾ ਵਾ।
ਆਹੋ, ਫਿਰ ਤੰਗੀ ਪੁੱਤ ਤੈਨੂੰ ਹੋਣੀ ਆ, ਠੀਕ ਆ ਨਾ?
ਠੀਕ ਹੈ ਮੰਮੀ।
ਆ ਥੋੜੇ ਕੁ ਦਿਨ ਕੱਢ ਲਾ ਔਖੀ ਸੌਖੀ ਹੋ ਕੇ। ਚੱਲ ਠੀਕ ਆ ਫਿਰ ਪੁੱਤ।
ਚਲੋ ਠੀਕ ਆ।
ਚੰਗਾ ਚੰਗਾ ਭੈਣ ਜੀ।
ਚੰਗਾ ਭੈਣ ਜੀ, ਚੰਗਾ।
ਇੱਕ ਤਾਂ ਇਹਨਾਂ ਨੇ ਪਤਾ ਨਹੀਂ ਕਦੋਂ ਆਉਣਾ ਵਾ। ਪੱਠੇ ਮੈਨੂੰ ਪਾਉਣੇ ਹੀ ਪੈਣੇ ਲੱਗਦਾ।
ਨਵ ਪੁੱਤ, ਵੇਖਿਆ ਕਿੰਨਾ ਚਾਅ ਕੀਤਾ ਵਾ, ਹੈ? ਕਿਤੇ ਚਾਅ ਨਾਲ ਪਤਾ ਨਹੀਂ ਲੱਗਦਾ ਚੀਜ਼ਾਂ ਦਾ, ਕਿਹੜੀ ਖਾਈਏ ਤੇ ਕਿਹੜੀ ਛੱਡੀਏ।
ਤੇ ਹੋਰ ਮੰਮੀ, ਚਾਅ ਤੇ ਫਿਰ ਇਦਾਂ ਹੀ ਹੁੰਦਾ ਵਾ ਨਾ।
ਹਾਂ।
ਮੈਨੂੰ ਵੀ ਸਗੋਂ ਰਸੋਈ 'ਚ ਕਹਿੰਦੇ ਸੀ ਕਿ ਤੂੰ ਪੁੱਤ ਬੈਠੀ ਰਹਿਣਾ ਸੀ, ਤੂੰ ਕਿਹੜੀ ਗੱਲੋਂ ਆਈ ਆ? ਮੈਂ ਕਿਹਾ ਚੱਲ ਕਿੱਥੇ ਤੁਸੀਂ ਕਰਦੇ ਰਹੋਗੇ। ਪੂਰੇ ਖੁਸ਼ ਹੀ ਰਹਿ।
ਵੇਖ ਲਾ ਕਿੰਨਾ ਕਰਦੀ ਆ, ਹੈ?
ਹਾਂਜੀ।
ਆ ਚੱਲ ਸ਼ੁਕਰ ਆ ਮਾਲਕ ਦਾ, ਮੇਰੀ ਧੀ ਆਪਣੇ ਘਰ ਸੌਖੀ ਆ, ਹੈ?
ਦੀ ਗੱਲ ਸੁਣ ਪਿੰਦਰ, ਉਹਨੇ ਜਾਂਦੇ ਨੇ ਪੱਠੇ ਪੁੱਠੇ ਪਾਏ ਹੋਣਗੇ ਕਿ ਜਾਂ ਸਾਨੂੰ ਕਿ ਪਾਉਣੇ ਪੈਣਗੇ?
ਡੈਡੀ, ਮੈਂ ਫੋਨ ਡਿਆ ਹਾਂ ਕਰਨਾ ਤੇ ਚੁੱਕਿਆ ਨਹੀਂ ਇਹਨੇ।
ਪਰ ਹੈਗਾ ਨਾ ਥੋੜਾ ਜਿਹਾ ਨੀਤਰਾ, ਹੋਰ ਗੱਲ ਕੋਈ ਨੀ ਗੀ। ਉਹਨੇ ਕਹਿਣਾ ਤੁਸੀਂ ਕਿਹੜਾ ਕਹਿ ਕੇ ਗਏ।
ਏਸੀ ਲਾ ਕੇ ਤੇ ਸੁੱਤਾ ਹੋਣਾ।
ਉਹੋ ਤੇ ਗੱਲ ਵਾ। ਹੁਣ ਯਾਰ ਅਸੀਂ ਖਪੇ ਇਧਰੋਂ ਆਏ, ਅਸੀਂ ਜਾ ਕੇ ਹੁਣ ਇਹ ਕੰਮ ਥੋੜਾ ਕਰਨਾ ਵਾ।
ਉਹ ਕੀ ਪਤਾ ਪਾਏ ਹੋਣ, ਤੁਸੀਂ ਐਵੇਂ ਟੈਨਸ਼ਨ ਲਈ ਜਾਓ।
ਮੇਰੀ ਗੱਲ ਸੁਣ ਲਾ। ਜੇ ਮੈਂ ਗਿਆ ਨਾ ਤੇ ਮੇਰੇ ਕੋਲ ਵੱਧ ਘੱਟ ਬੋਲਿਆ ਜਾਣਾ ਵਾ। ਆਪ ਹੀ ਜਾ ਕੇ ਨਾ ਉਹਨੂੰ ਕਹਿ ਦੀ ਵੀ ਚੱਲ ਉੱਠ ਕੇ ਤੇ ਪੱਠੇ ਪੁੱਠੇ ਪਾ, ਠੀਕ ਆ? ਪਹਿਲੋਂ ਜਾ ਕੇ ਡੰਗਰਾਂ ਵਾਲੇ ਵੇਖ ਲਈ, ਫੇਰ ਕਹੀਂ ਉਹਨੂੰ।
ਕੋਈ ਨੀ।
ਆ ਗਏ ਡੈਡੀ?
ਆਹੋ, ਆ ਹੀ ਗਏ ਆ।
ਕਿੰਨਾ ਟਾਈਮ?
ਉਹ ਦੱਸ, ਉੱਥੇ ਹੱਥ ਲਾਉਣ ਗਏ ਸੀ।
ਤੁਸੀਂ ਤੇ ਕਿਹਾ ਹੈਗਾ ਵੀ ਆ ਜਾਣਾ ਵਾ ਟਾਈਮ ਨਾਲ ਹੀ, ਪਰ ਤੁਸੀਂ ਤੇ ਟਾਈਮ ਬੜਾ ਕਰ ਆਏ ਹੋ।
ਉਹ ਟਾਈਮ ਤੇ ਇਤਰਾ ਹੋਇਆ ਨਾ। ਮੇਰੀ ਗੱਲ ਸੁਣ, ਤੂੰ ਬੋਦੇ ਦਾ ਹੱਥ ਮਾਰਦਾ ਹੁੰਦਿਆ ਵਾ, ਡੰਗਰ ਨੂੰ ਕੋਈ ਪੱਠਾ ਤੱਥਾ ਪਾਇਆ ਵਾ?
ਪੱਠੇ ਤੇ ਪਾਉਣੇ ਹੀ ਪੈਣੇ ਸੀ ਫਿਰ।
ਹੈਂ?
ਤੁਹਾਨੂੰ ਉਡੀਕਦਾ ਰਹਿੰਦਾ, ਫਿਰ ਤੇ ਹੋ ਗਿਆ ਹੀ ਕੰਮ। ਹੁਣ ਨਾ ਅੱਗੇ ਆਈ ਹੋ।
ਕੋਈ ਉੱਥੇ ਬਹੂ, ਕਦੀ ਕਿਸ ਨੂੰ ਮਿਲ, ਕਦੀ ਕਿਸ ਨੂੰ ਮਿਲ।
ਤੇ ਕਿੱਦਾਂ ਵਾ ਕੁੜੀ, ਠੀਕ ਠਾਕ ਆ?
ਮੈਂ ਕਹਿੰਦਾ ਕੋਈ ਗੱਲ ਕਰਨ ਵਾਲੀ ਨਹੀਂ, ਚਲੋ ਬੜਾ ਵਧੀਆ ਹੋ ਗਿਆ ਵਾ। ਧੀ ਭੈਣ ਦੀ ਨਾ ਇੱਜ਼ਤ ਵੱਧ
ਹੋਰ
ਆ ਲਓ ਪੀ ਲਓ ਪਾਣੀ।
ਜਾਂਦੀ ਹੈ।
ਘਰੇ ਮਤਲਬ ਵੀ ਮਾਹੌਲ ਵਧੀਆ ਨਾ?
ਮੈਂ ਕਹਿੰਦਾ ਕੋਈ ਗੱਲ ਕਰਨ ਵਾਲੀ ਨਹੀਂ, ਬਾਕੀ ਆਪਣੀ ਮਾਂ ਨੂੰ ਪੁੱਛ ਲਾ।
ਹਾਂ ਮੰਮੀ, ਕਿੱਦਾਂ ਕੁੜੀ ਠੀਕ ਆ?
ਲੈ ਕੁੜੀ ਤੇ ਕਿਤੇ ਇੰਨੀ ਖੁਸ਼ ਆ ਤੇ ਗੱਲ ਨਹੀਂ ਕਰਨ ਵਾਲੀ। ਹੈ?
ਚਲੋ ਵਧੀਆ ਵਾ।
ਤੇ ਤੂੰ ਮੈਨੂੰ ਦੱਸ, ਪੱਠੇ ਪੁੱਠੇ ਪਾਏ ਹੋ ਕਿ ਜਾਂ ਏਦਾਂ ਹੀ ਡਿਆ ਲਿਸ਼ਕ ਬੁਸ਼ਕੀ ਬੈਠਾ ਵਾਂ?
ਮੈਂ ਦੱਸਿਆ ਵੀ ਹੁਣੇ ਮੈਂ ਨਹਾ ਕੇ ਹਟਿਆ ਵਾ, ਪੱਠੇ ਪਾ ਕੇ ਤੇ ਫਿਰ ਨਹਾਤਾ ਵਾ।
ਅੱਛਾ ਅੱਛਾ।
ਤੇ ਮੈਂ ਸਗੋਂ ਉਡੀਕਦਾ ਰਿਹਾ, ਮੈਂ ਉਹਨੇ ਨਾ ਪਤਾ ਨਹੀਂ ਕਦੋਂ ਆਉਣਾ, ਫਿਰ ਪਾਣੀ ਪੂਣੀ ਡਾਇਆ ਡੰਗਰਾਂ ਨੂੰ।
ਅੱਛਾ।
ਤੇ ਹੁਣ ਪੱਠੇ ਪਾ ਕੇ ਤੇ ਹੁਣ ਨਹਾ ਕੇ ਹਟਿਆ ਈ।
ਚੱਲ ਚੰਗਾ ਕੀਤਾ ਪੱਠੇ ਪੁੱਠੇ ਪਾ ਕੇ, ਸਾਨੂੰ ਤੇ ਇਹੋ ਫਿਕਰ ਲੱਗਾ ਸੀ ਕਿ ਪਤਾ ਨਹੀਂ ਪੱਠੇ ਪਾਉਂਦਾ ਵਾ ਕਿ ਨਹੀਂ ਪਾਉਂਦਾ।
ਪੱਠੇ ਤੇ ਫਿਰ ਪਾਉਣੇ ਹੀ ਪੈਣੇ ਸੀ।
ਚੱਲ ਚੰਗਾ ਕੀਤਾ। ਉਹਦਾ ਤੇਰੀ ਭੈਣ ਤੇਰੇ ਵੱਲੋਂ ਪੁੱਛਦੀ ਸੀਗੀ।
ਕੀ ਆਂਦੀ?
ਆਂਦੀ ਵੀ ਸਨੀ ਵੀਰ ਕਿਉਂ ਨਹੀਂ ਆਇਆ?
ਹਾਂ।
ਤੇ ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਉਹਨੇ ਕਿੱਦਾਂ ਆਉਣਾ ਸੀਗਾ, ਤੇ ਪਿੰਦਰ ਵੀ ਨਾਲ ਆ ਗਿਆ, ਸਾਰੇ ਜਾਣੇ ਆ ਗਏ ਤੇ ਘਰ ਮੈਂ ਕਿਹਾ ਡੰਗਰ ਵੀ ਹੈਗੇ ਵਿਚਾਰੇ।
ਆਹੋ।
ਉਹ ਮੈਂ ਫਿਰ ਇਸ ਤਰ੍ਹਾਂ ਕਿਹਾ, ਮੈਂ ਵੀ ਸਾਰੇ ਜੀ ਆਏ, ਸਾਡਾ ਸਰਦਾ ਨਹੀਂ।
ਆਹੋ, ਫਿਰ ਘਰ ਡੈਡੀ ਹੁਣ ਮੈਂ ਘਰ ਰਹਿ ਪਿਆ ਤੇ ਮਗਰੋਂ ਪੱਠੇ ਪਾਤੇ ਨਾ।
ਠੀਕ ਨੀ? ਉਹ ਸਾਰੇ ਕੰਮ ਧੰਦੇ ਹੋ ਗਏ, ਬਾਹਰ ਕੋਈ ਬੰਦਾ ਹੀ ਆ ਜਾਂਦਾ ਵਾ
ਹਾਂ,
ਉਹੀ ਨਾ।
ਹੈ।
ਇੰਨਾ ਸੁੰਨਾ ਵੀ ਨੀ ਘਰ ਛੱਡ ਸਕਦੇ ਆਪਾਂ।
ਹਾਂ,
ਇਹ ਉਦਾਂ ਖੁਸ਼ ਵਾ ਕੁੜੀ?
ਬੜੀ ਖੁਸ਼ ਵਾ ਤੇ ਕਾਕਾ ਤੇ ਇੰਨਾ ਸੋਹਣਾ ਵਾ, ਕਿਤੇ ਗੱਲ ਨਹੀਂ ਕਰਨ ਵਾਲੀ ਤੇ ਸਾਡਾ ਤੇ ਛੱਡ ਕੇ ਉਹਨੂੰ ਜੀ ਨਹੀਂ ਕਰਦਾ।
ਚੱਲ ਵਧੀਆ ਵਧੀਆ। ਮੰਮੀ, ਮੈਂ ਮਾਰਦਾ ਚੱਕਰ ਕਿਸੇ ਦਿਨ।
ਤੇ ਮਾਰੀ ਚੱਕਰ ਕਿ ਮਾਰਨਾ ਨਹੀਂਗਾ, ਤੂੰ ਵੀ ਮਾਮਾ ਲੱਗਣਾ ਵਾ।
ਆਹ, ਨਹੀਂ ਨਹੀਂ, ਜਾਣਾ ਵਾ।
ਠੀਕ ਵਾ ਨਾ?
ਮੇਰੀ ਗੱਲ ਸੁਣ, ਕੱਲਾ ਨਾ ਚੱਲ ਜੀ, ਨਾਲ ਸ਼ਰਨ ਨੂੰ ਵੀ ਲੈ ਜੀ।
ਨਹੀਂ ਨਹੀਂ, ਜਾਵਾਂਗੇ ਆਪਾਂ ਦੋਵੇਂ
ਆਹੋ, ਠੀਕ ਹੈ ਨਾ?
ਆਹੋ,
ਆਹੋ,
ਜਾਵਾਂਗੇ।
ਆਉਂਦੇ ਜਾਂਦੇ ਰਹੀਏ ਨਾ ਧੀ ਭੈਣ ਕੋ ਤੇ ਵਧੀਆ ਲੱਗਦਾ ਵਾ, ਨਾਲੇ ਅਗਲਿਆਂ ਨੂੰ
ਦੱਸਾਂ
ਨਹੀਂ ਨਹੀਂ, ਆਹ,
ਪਤਾ ਹੁੰਦਾ ਵੀ ਆਉਂਦੇ ਆ ਮਗਰ।
ਜੀਵਨ, ਗੱਲ ਸੁਣ ਲੈ ਮੇਰੀ ਇੱਕ ਹੋਰ। ਹੁਣ ਨਾ ਉੱਤੇ ਫੇਰਾ ਤੋਰਾ ਰੱਖਣਾ ਪੈਣਾ ਵਾ, ਠੀਕ ਨੀ?
ਆਹ,
100 ਚੀਜ਼ਾਂ ਦੀ ਲੋੜ ਹੁੰਦੀ ਆ।
ਬਾਕੀ ਪੁੱਛ ਲੈਣਾ ਕਿਸੇ ਚੀਜ਼ ਦੀ ਲੋੜ ਤੇ ਨਹੀਂ।
ਨਹੀਂ ਨਹੀਂ, ਕੋਈ ਗੱਲ
ਹੈਂ?
ਨਹੀਂ ਪੁੱਤ, ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤੂੰ ਫੋਨ ਕਰ ਦਿਆ ਕਰ।
ਹਾਂ, ਆਹੋ,
ਓਦਾਂ ਨਾ ਉਹਦੀ ਸੱਸ ਬਦਲ ਗਈ ਹੈ ਹੁਣ, ਉਹ ਸੁਭਾਅ ਹੁਣ ਉਹੋ ਜਿਹਾ ਨਹੀਂ ਰਹਿ ਗਿਆ ਉਹਦਾ, ਹੁਣ ਬੜੀ ਚੰਗੀ ਹੋਈ ਹੈ।
ਚੱਲ ਵਧੀਆ ਮੰਮੀ, ਬਦਲਣਾ ਹੀ ਪੈਣਾ ਬੰਦੇ ਨੂੰ, ਕੀ ਕਰਨਾ ਫਿਰ ਹਨਾ।
ਆਹ, ਨਹੀਂ ਨਹੀਂ, ਵਧੀਆ ਵਾ ਸਾਰਾ ਹੁਣ ਸਿਸਟਮ ਮੈਨੂੰ ਲੱਗਾ।
ਆਹੋ, ਬੰਦਾ ਰਵੇ ਰਲ ਮਿਲ ਕੇ ਰਵੇ ਤੇ ਮਾਹੌਲ ਵਧੀਆ ਲੰਘ ਜਾਂਦਾ।
ਹਾਂ, ਨਹੀਂ ਨਹੀਂ, ਬੜਾ ਵਧੀਆ ਹੈ।
ਉਹ ਗੱਲ ਦੱਸਾਂ ਕੀ ਆ, ਸਮਝਾਉਣਾ ਤੇ ਆਪਣੀ ਧੀ ਭੈਣ ਨੂੰ ਚਾਹੀਦਾ ਵਾ, ਠੀਕ ਨੀ?
ਉਹੋ ਹੀ ਨਾ ਡੈਡੀ,
ਅਸੀਂ ਉਹਨੂੰ ਕਿਹਾ ਵੀ ਮੈਂ ਪੁੱਤ ਕਦੀ ਮਾੜੀ ਚੰਗੀ ਨਾ ਕਰੀ, ਆਪਣਾ ਟਾਈਮ ਕੱਢ, ਰਮਾਨ ਨਾਲ ਗੱਲ, ਕੋਈ ਨੀ ਗੀ, ਠੀਕ ਨੀ?
ਬਸ ਹੁਣ ਉਹਦਾ ਘਰ ਹੀ ਉਹ ਆ।
ਆਪ ਚੰਗੇ ਜੱਗ ਚੰਗਾ ਹੈ।
ਵਾਹ,
ਨਹੀਂ, ਹੁਣ ਤੇ ਮਾਂ ਪੁੱਤ ਦੋਵੇਂ ਦੁਆਲੇ ਦੁਆਲੇ ਫਿਰਦੇ ਰਹਿੰਦੇ ਸਾਰਾ ਦਿਨ।
ਓਏ ਆਹੋ, ਇਸ ਤਰ੍ਹਾਂ ਹੀ ਆ ਫਿਰ।
ਆਹ, ਉਹੋ ਹੀ ਨੀ ਕਮੀ ਆਉਣ ਦਿੰਦੇ ਕਿਸੇ ਚੀਜ਼ ਦੀ।
ਨਹੀਂ ਚਲੋ।
ਤੇ ਓਦਾਂ ਨਾ ਮਨਜਿੰਦਰ, ਹੁਣ ਥੋੜੇ ਕੁ ਦਿਨ ਖਲੋ ਕੇ ਨਾ ਤੇ 4-5 ਦਿਨ ਜਾ ਕੇ ਮੈਂ ਵੀ ਕੁੜੀ ਆਪਣੀ ਕੋਲ ਰਹਿਣਾ ਜੇ।
ਹੈਂ? ਅੱਛਾ,
ਪਤਾ ਕੀ ਗੱਲ ਆ, ਉਹਦੀ ਸੱਸ ਵਿਚਾਰੀ ਕੱਲੀ ਕੰਮ ਲੱਗੀ ਸੀ। ਅੱਜ ਤੇ ਮੈਨੂੰ ਬੜਾ ਹੀ ਤਰਸ ਆਇਆ ਉਹਦੇ ਵੱਲ ਵੇਖ ਕੇ। ਅਜੇ ਆ ਨੌਵਾਂ ਚੰਗੀਆਂ ਵਿਚਾਰੀਆਂ ਜਿਨ੍ਹਾਂ ਨੇ ਉੱਠ ਕੇ ਨਾਲ ਕਰਵਾ ਕਰੂ ਦਿੱਤਾ।
ਉਹ ਤੇ ਗੱਲ ਤੇਰੀ ਠੀਕ ਆ। ਪਹਿਲੋਂ ਨਾ ਜਾਣ ਤੋਂ ਪਹਿਲੋਂ ਅਮਨ ਦੀ ਸਲਾਹ ਲੈ ਲਈ।
ਸਲਾਹ ਕਾਹਦੀ ਲੈਣੀ ਆ, ਆਪਣੀ ਧੀ ਦੇ ਘਰ ਜਾਣਾ, ਫਿਰ ਕੀ ਆ, ਚੱਲ ਮੈਂ ਵੀ ਜਾ ਕੇ ਹੱਥ ਹੁੱਥ ਵਟਾ ਦੂੰਗੀ ਨਾਲ, ਮਾੜੀ ਗੱਲ ਵਾ?
ਵੀ ਉਹ ਤੇ ਗੱਲ ਤੇਰੀ ਠੀਕ ਆ, ਚੱਲ ਫਿਰ ਵੀ ਬੰਦਾ ਪੁੱਛ ਲੈਂਦਾ, ਜੇ ਸਰਨ ਡਿਆ ਤੇ ਫਿਰ ਠੀਕ ਆ, ਨਹੀਂ ਤੇ ਫਿਰ ਨਾ ਸਰਦਾ ਫਿਰ ਚੱਲ ਜੀ।
ਸਰਨ ਕਾਹਦਾ ਡਿਆ ਵਾ, ਉਹ ਵਿਚਾਰੀ ਹੁਣ ਕਿੱਦਾਂ ਤੁਰੀ ਫਿਰਦੀ ਆ ਲੰਗੇ ਵਾ, ਨਾ ਉਹਦੇ ਕੋਲ ਕੰਮ ਹੁੰਦਾ ਚੱਜ ਨਾਲ ਨਾ ਹੋਰ। ਫਿਰ ਵੀ ਵੇਖ ਲਓ ਅੱਜ ਵਿਚਾਰੀ ਨੇ ਪਕੌੜੇ ਵੀ ਕੱਢੇ, ਸਾਰੇ ਕੰਮ ਕੀਤੇ, ਚੱਲ ਕੁੜੀਆਂ ਨੇ ਨਾਲ ਹੋ ਕੇ ਫੜਾ ਫੜੂ ਦਿੱਤਾ। ਤੇ ਪਰ ਮੇਰੇ ਮਨ 'ਚ ਬੜੀ ਆਈ, ਮੈਂ ਕਿਹਾ ਦੱਸ ਕੀ ਆ ਬੰਦਾ ਵੀ ਹਨਾ।
ਉਹ ਚੱਲ ਕੋਈ ਗੱਲ ਨਹੀਂ, ਹੋਰ 10-20 ਦਿਨ ਵਾ, ਅਮਨ ਨੂੰ ਵੀ ਉੱਠ ਹੀ ਪੈਣਾ ਵਾ।
ਚੱਲ ਕੋਈ ਨਹੀਂ, ਪਰ ਮੈਂ ਜਾ ਕੇ 4 ਕੁ ਦਿਨ ਰਹਿ ਫਿਰ ਕੀ ਆ, ਕਹਿ ਦੋ ਹਾਂ ਵੀ ਚੱਲ ਜੀ।
ਚੱਲ ਉਹ ਚੱਲ ਵੇਖ ਲਈ, ਮੈਂ ਕੀ ਤੈਨੂੰ ਕਹਿਣ ਡਿਆ ਵਾ।
ਹਾਂ, ਚੱਲ ਮੈਂ ਵੇਖਾਂ ਘੁੱਟ ਚਾਹ ਨਾ ਬਣਾਵਾਂ।
ਆਹੋ, ਚਾਹ ਬਣਾ।
ਇੱਥੇ ਬੈਠੀ ਆ ਨਵ।
ਹਾਂਜੀ।
ਪੁੱਤ ਮੈਂ ਤੈਨੂੰ ਲੱਭਦੀ ਆਈ ਸਾਰੇ ਘਰ 'ਚ ਤੇ ਤੂੰ ਇੱਥੇ ਬਾਹਰ ਆਣ ਕੇ ਚੁੱਪ ਕਰਕੇ ਬੈਠੀ ਆ, ਕੀ ਗੱਲ ਵਾ, ਗੱਲ ਵਾ ਕੋਈ?
ਗੱਲ ਤੇ ਮੰਮੀ ਕੋਈ ਵੀ ਨਹੀਂ, ਉਦਾਂ ਹੀ ਇੱਥੇ ਹਵਾ ਬੜੀ ਸੋਹਣੀ ਆਉਂਦੀ ਸੀ ਤੇ ਮੈਂ ਇੱਥੇ ਹੀ ਬਹਿ ਗਈ।
ਅੱਛਾ ਅੱਛਾ, ਮੈਂ ਕਹਿੰਦੀ ਪਤਾ ਨਹੀਂ ਮੇਰੀ ਧੀ ਨੂੰ ਕੀ ਹੋਇਆ ਵਾ, ਚੁੱਪ ਕਰਕੇ ਬੈਠੀ ਆ।
ਨਹੀਂ, ਮੈਨੂੰ ਕੀ ਹੋਣਾ ਵਾ, ਦੱਸੋ ਕੋਈ ਕੰਮ ਆ ਤੁਹਾਨੂੰ?
ਕੰਮ ਤੇ ਹੈ ਹੀ ਆ, ਤੇਰੇ ਭਲੇ ਦੀ ਗੱਲ ਵਾ, ਕਰਾਂ ਜੇ ਗੁੱਸਾ ਨਾ ਕਰੇ ਤੇ?
ਬੁਝਾਰਤਾਂ ਜਿਹੀਆਂ ਨਾ ਪਾਓ, ਜਿਹੜੇ ਵੀ ਕੰਮ ਆਏ ਉਹ ਸ਼ੁਰੂ ਕਰੋ ਗੱਲ, ਦੱਸੋ ਮੈਨੂੰ ਕੀ ਕੰਮ ਆ।
ਸੁਣ ਲਾ ਫਿਰ।
ਤੇਰੀ ਜਠਾਣੀ ਨੂੰ ਨਾ 2.5-3 ਕਿੱਲੇ ਜ਼ਮੀਨ ਮਿਲ ਚੱਲੀ ਆ, ਉਹਦਾ ਪਿਓ ਉਹਦੇ ਨਾਂ ਲਵਾ ਦੇਣ ਲੱਗਾ ਹੈ।
ਇਹ ਤੇ ਮੰਮੀ ਵਧੀਆ ਗੱਲ ਵਾ।
ਆਹ ਵਧੀਆ ਤੇ ਹੈਗੀ ਆ, ਪਰ ਤੁਹਾਡੇ ਨਾਲੋਂ ਵੱਧ ਜਾਣੀ ਪੈਲੀ ਉਹਨਾਂ ਦੀ।
ਤੇ ਫਿਰ ਕੀ, ਵੱਧ ਜੇਗੀ ਤੇ ਉਹਨਾਂ ਦੇ ਮੰਮੀ ਜਿੰਨਾ ਕਰਮਾਂ ਵਿੱਚ ਉਹਨਾਂ ਨੂੰ ਮਿਲ ਹੀ ਜਾਣਾ ਵਾ, ਕੋਈ ਖੋਹ ਥੋੜੀ ਸਕਦਾ ਕਿਸੇ ਦੇ ਕਰਮਾਂ ਦਾ।
ਉਹਨਾਂ ਦੀ ਤੇ ਜੇ ਕੁੜੀ ਆ, ਫਿਰ ਵੀ ਉਹਨਾਂ ਦੀ ਪੈਲੀ ਡਬਲ ਹੋ ਗਈ ਹੈ, ਤੇ ਤੁਹਾਡੇ ਤੇ ਸੁੱਖ ਨਾਲ ਮੁੰਡਾ ਵਾ, ਤੈਨੂੰ ਤੇ ਪੈਲੀ ਜ਼ਿਆਦਾ ਚਾਹੀਦੀ ਆ। ਤੂੰ ਆਪਣੇ ਪੁੱਤ ਬਾਰੇ ਨਹੀਂ ਸੋਚਦੀ ਕੁਛ ਵੀ?
ਤੇ ਕੋਈ ਨਹੀਂ ਮੰਮੀ, ਜ਼ਿਆਦਾ ਚਾਹੀਦੀ ਹੋਊਗੀ ਤੇ ਜਦੋਂ ਸਾਡੀ ਪਹੁੰਚ ਪਊਗੀ ਅਸੀਂ ਵੀ ਲੈ ਲਾਂਗੇ। ਇੱਥੇ ਕਿਹੜੀਆਂ ਪੈਲੀਆਂ ਲਈਆਂ ਨਹੀਂ ਜਾਂਦੀਆਂ।
ਨਹੀਂ, ਜਦੋਂ ਹੋਵੇ ਚੀਜ਼ ਫਿਰ ਲੈਣ ਦੀ ਕੀ ਲੋੜ ਆ? ਐਦਾਂ ਕਰ ਮੇਰੀ ਧੀ, ਉਹਨੂੰ ਤੇ ਆਏ ਸਾਰੇ 2.5-3 ਕਿੱਲੇ ਤੇ ਤੈਨੂੰ ਸੁੱਖ ਨਾਲ 4.5-5 ਕਿੱਲੇ ਆ ਜਾਣੇ ਆ। ਤੇ ਮੇਰੀ ਗੱਲ ਸੁਣ, ਚੁੱਪ ਕਰਕੇ ਨਾ ਆਪਣੇ ਪਿਓ ਨੂੰ ਜਾ ਕੇ ਕਹਿ ਵੀ ਮੇਰਾ ਹਿੱਸਾ ਮੇਰੇ ਨਾਂ ਲਵਾ ਦੇ।
ਮੰਮੀ, ਮੈਂ ਕਿਹੜੀ ਗੱਲੋਂ ਸੁੱਖੀ ਸਾਂਦੀ ਜਾ ਕੇ ਤੇ ਆਪਣੇ ਮਾਪਿਆਂ ਨੂੰ ਕਵਾਂ ਕਿ ਮੇਰਾ ਹਿੱਸਾ ਤੁਸੀਂ ਮੈਨੂੰ ਦੇ ਦਿਓ। ਮੇਰਾ ਭਰਾ ਜਿਉਂਦਾ ਵਸਦਾ ਰਹੇ, ਰੱਬ ਉਹਦੀਆਂ ਲੰਮੀਆਂ ਉਮਰਾਂ ਕਰੇ।
ਬਸ ਆਹੋ ਹੀ ਗਲਤੀ ਹੈ ਤੇਰੀ, ਇੱਥੇ ਹੀ ਗਲਤ ਵਾਂ ਤੂੰ। ਵੇਖੀ ਕੱਲ ਨੂੰ ਭੈਣ ਭਰਾ ਮਿਲਦੇ ਆ? ਕਿੱਥੇ ਮਿਲਦੇ ਆ?
ਮੰਮੀ, ਜੇ ਰਿਸ਼ਤਾ ਹੋਏ ਨਾ ਪਿਆਰ ਦਾ ਤੇ ਸਾਰੇ ਮਿਲਦੇ ਨੇ। ਇਹ ਥੋੜੀ ਅਗਲੇ ਨੂੰ ਭੱਜ ਭੱਜ ਪਈ ਜਾਓ ਤੇ ਕੋਈ ਕੁਝ ਕਰੇ ਤੇ ਉਹਨੂੰ ਕਹੇ ਨਹੀਂ ਏਦਾਂ ਨਹੀਂ, ਤੂੰ ਏਦਾਂ ਕਰਨਾ ਸੀ। ਜੇ ਪਿਆਰ ਨਾਲ ਰਵਾਂਗੇ ਨਾ ਤੇ ਸਾਰੇ ਮਿਲਣ ਵਰਤਣਗੇ। ਤੁਹਾਡੇ ਵਾਂਗੂ ਨਹੀਂ ਆ ਵੀ ਕਿਸੇ ਨਾਲ ਬਣਾ ਕੇ ਨਹੀਂ ਖਾਣੀ। ਤੇ ਜੇ ਹੁਣ ਇੱਥੋਂ ਅਮਨ ਆਪਣਾ ਹਿੱਸਾ ਖੜੇ ਤੇ ਫੇਰ ਤੁਹਾਨੂੰ ਕਿੱਦਾਂ ਦਾ ਲੱਗੂਗਾ ਤੇ ਪਿੰਦਰ ਹੁਣਾਂ ਨੂੰ ਕਿੱਦਾਂ ਦਾ ਲੱਗੂਗਾ? ਉਹ ਕਵਾਉਣਗੇ ਆਪਣੀ ਭੈਣ ਨੂੰ ਬਾਅਦ ਵਿੱਚ।
ਲੈ ਗੱਲਾਂ ਵੇਖ ਕਿੱਦਾਂ ਦੀਆਂ ਕਰਦੀ ਆ। 20 ਕਿੱਲਿਆਂ ਦੀ ਮਾਲਕ ਆ ਮੇਰੀ ਧੀ ਤੇ 1.5 ਕਿੱਲਾ ਸੁੱਖ ਨਾਲ ਹੁਣ ਖਰੀਦਿਆ ਉਹਨਾਂ ਨੇ, ਹੈ। ਉਹਨੂੰ ਕੀ ਲੋੜ ਤੁਹਾਡੀ ਪੈਲੀ ਵੱਲ ਝਾਕਣ ਦੀ? ਮੈਂ ਤਾਂ ਤਾਂ ਕਹਿੰਦੀ ਸੀ ਵੀ ਚੱਲ ਸਾਡੀ ਪੈਲੀ ਹਿਸਾਬ ਦੀ ਆ, ਜੇ ਉੱਥੋਂ ਲੈ ਆਏਂਗੀ ਪੈਲੀ ਤੇ ਚੱਲ ਤੁਹਾਡੇ ਪੁੱਤ ਦਾ ਵੀ ਕੁਛ ਬਣ ਜਾਊਗਾ। ਤੂੰ ਤੇ ਉਲਟਾ ਹੀ ਪੈਣ ਡਈ ਆ ਮੈਨੂੰ।
ਤੁਹਾਡਾ ਨੀ ਮੰਮੀ ਰੱਜ ਹੋਣਾ, ਭਾਵੇਂ ਤੁਹਾਡੇ 50 ਕਿੱਲੇ ਹੁੰਦੇ ਹਾਂ ਤਾਂ ਵੀ ਤੁਹਾਡੀ ਭੁੱਖ ਏਦਾਂ ਹੀ ਰਹਿਣੀ, ਤਾਂ ਵੀ ਧਿਆਨ ਪਿਛਲਿਆਂ ਵੱਲ ਹੀ ਰਹਿਣਾ ਹੈ। ਤੇ ਮੈਂ ਨੀ ਜੇ ਕੁਝ ਵੀ ਲੈ ਕੇ ਆਉਣਾ, ਮੇਰੇ ਵੱਲੋਂ ਕੋਰਾ ਜਵਾਬ ਜੇ। ਉਹਨਾਂ ਦਾ ਤੇ ਕੋਈ ਹੈ ਨਹੀਂ ਆ, ਉਹ ਤੇ ਤਾਂ ਸ਼ਰਨ ਦੇ ਤੇ ਨਾ ਪੈਲੀ ਲਵਾਉਂਦੇ ਆ, ਤੇ ਮੈਂ ਕਾਹਦੇ ਲਈ ਜਾ ਕੇ ਉਹਨਾਂ ਤੋਂ ਮੰਗਦੀ ਫਿਰਾਂ, ਨਾਲੇ ਉਹਨਾਂ ਤੋਂ ਜੁੱਤੀਆਂ ਖਾਵਾਂ।
ਢੱਠੇ ਖੂਹ ਚ ਪੈ ਜਾ ਕੇ, ਠੀਕ ਆ ਨਾ?
ਚੰਗਾ।
ਭਲੇ ਦੀ ਗੱਲ ਕਰੋ ਤੇ ਕਿੱਦਾਂ ਉਲਟਾ ਪੈਂਦੀ ਆ ਗਾੜੀਓਂ। ਤੇਰੇ ਨਾਲ ਤੇ ਗੱਲ ਕਰਨੀ ਬੇਕਾਰ ਵਾ। ਦਫਾ ਹੋ ਜਾ ਕੇ, ਨਹੀਂ ਲਿਆਉਣੀ ਤੇ ਨਾ ਲਿਆ। ਮੈਂ ਕਿਹੜਾ ਤੇਰੀ ਪੈਲੀ ਤੇ ਬਹਿਣਾ ਜਾ ਕੇ।
ਹਾਏ ਹਾਏ, ਇੰਨਾ ਕੰਮ, ਇੰਨਾ ਕੰਮ, ਇੰਨਾ ਘੱਟਾ ਨੇਰੀ ਨੇ ਤੇ ਚਾੜਤਾ ਇੱਕ ਸਿਰ ਦੇ ਤੱਕ। ਓ ਹੋਏ ਹੋਏ, ਕਿਤੇ ਸਿਰ ਨਹਾਤਾ ਤੇ ਚੈਨ ਆਇਆ। ਜਿਉਂ ਦਿਨ ਚੜਿਆ, ਜਿਉਂ ਦਿਨ ਚੜਿਆ ਤੇ ਘੱਟਾ ਹੀ ਹੂੰਝ ਹੂੰਝ ਖੱਪ ਗਈ।
ਹੋ ਗਈ ਵਿਹਲੀ ਕੰਮ ਕਾਰ ਤੋਂ?
ਵਿਹਲੀ ਕੀ ਹੋਣਾ, ਕੀ ਦੱਸਾਂ।
ਹਾਂ।
ਰੋਜ਼ ਦਿਹਾੜੀ ਗੰਦ ਪਾ ਦਿੰਦਾ ਰੱਬ ਵੀ। ਮੈਂ ਤਾਂ ਇੰਨੀ ਤੰਗ ਆ ਨਾ, ਬਹੁਤਾ ਹੀ ਜ਼ਿਆਦਾ ਘੱਟਾ ਸੀ ਤੇ ਸਾਰੇ ਅੰਦਰ ਝਾੜ ਝੰਬ ਕੇ ਤੇ ਫੇਰ ਕਿਤੇ ਵਿਹਲੀ ਹੋ ਕੇ।
ਤੇ ਮੇਰੀ ਸੁਣ ਲਾ, ਮੇਰੀ ਸੁਣ ਲਾ, ਮੈਂ ਸਵੇਰ ਦਾ ਖੱਪ ਗਿਆ ਪੈਲੀਆਂ 'ਚ ਲਿਫਾਫੇ ਚੁੱਕ ਚੁੱਕ ਕੇ। ਆ ਜਿਹੜੇ ਆਂਢੀ ਗੁਆਂਢੀ ਆ, ਇਹਨਾਂ ਦਾ ਫਰਜ਼ ਨਹੀਂ ਬਣਦਾ ਆਪਣੇ ਲਿਫਾਫਿਆਂ ਨੂੰ ਇਕੱਠੇ ਕਰਕੇ ਅੱਗ ਉੱਗ ਲਾਇਆ ਕਰਨ ਕਿਤੇ, ਹੈਂ?
ਇਹ ਤਾਂ ਆਪੋ ਆਪਣੀ ਸੋਚ ਹੀ ਹੈ ਨਾ।
ਮੈਂ ਮਰ ਚੱਲਿਆ, ਕੁੜੀ ਹੋਵੇ ਥੈਲੇ ਚੁੱਕ ਚੁੱਕ ਕੇ, ਕੋਈ ਛੋਟਾ ਲਫਾਫਾ, ਕੋਈ ਵੱਡਾ, ਸਾਰੀ ਪੈਲੀ 'ਚ ਖਿਲ ਰਹੇ ਆ। ਰੋਜ਼ ਦਾ ਕੰਮ ਆ ਮੇਰਾ, ਹਵਾ ਆਉਂਦੀ ਰਹਿੰਦੀ ਆ, ਸਾਰੇ ਉੱਡ ਗਏ ਪੈਲੀ 'ਚ।
ਚੱਲ ਕੋਈ ਨਹੀਂ, ਨਾ ਤੁਸੀਂ ਖਪੋ, ਮੈਂ ਜਾ ਕੇ ਤੇ ਉਹਨਾਂ ਦੇ ਘਰ ਕਹਿ ਕੇ ਆਉਂਗੀ ਵੀ ਆਪਣੇ ਲਿਫਾਫਿਆਂ ਦਾ ਪ੍ਰਬੰਧ ਕਰੋ, ਸਾਡੀ ਪੈਲੀ ਲਾਗੇ ਲਾਗੇ ਆ।
ਨਹੀਂ, ਉਹ ਕਿਹੜੇ ਅੰਨੇ ਆ? ਚੱਲ ਠੀਕ ਆ, ਕਈ ਵਾਰੀ ਕੁਦਰਤੀ ਚੀਜ਼ਾਂ ਆ ਵੀ ਜਾਂਦੀਆਂ ਇੱਧਰ ਉੱਧਰ ਉੱਡ ਕੇ, ਪਰ ਆਪਣਾ ਘਰ ਦਾ ਤੇ ਖਲਾਰਾ ਬੰਦਾ ਸਮਝੇ।
ਆ ਵੇਖਿਆ ਸ਼ੇਰ ਏਡੀ ਵੱਡੀ, ਮੈਂ ਵੀ ਕੰਧ ਥਾਣੀ ਵੇਖਣ ਡਈ, ਏਡੀ ਵੱਡੀ ਤਰਪਾਲ ਕਿਸੇ ਦੀ ਉੱਡ ਕੇ ਆਈ ਹਨੇਰੀ।
ਪਰ ਚੱਲ ਉਹ ਤੇ ਕਿਸੇ ਨੇ ਕਿਤੇ ਪਾਈ ਹੋਊ, ਕਿਤੇ ਆ ਗਈ। ਤੇ ਆਹ ਜਿਹੜੇ ਨਿੱਕੇ ਨਿੱਕੇ ਲਿਫਾਫੇ ਤੇ ਨਿੱਕੜ ਸੁੱਕੜ ਸਾਰਾ ਤੁਰਿਆ ਆਉਂਦਾ ਵਾ, ਹੈਂ, ਇਹਨੂੰ ਬੰਦਾ ਕਿਸੇ ਡਸਟਬਿਨ 'ਚ ਪਾਵੇ ਜਾਂ ਇਹਨੂੰ ਕਿਤੇ ਅੱਗ ਲਾਵੇ ਤੇ ਇਕੱਠਾ ਕਰਕੇ ਰੱਖੇ ਹਿਸਾਬ ਆਪਣੇ ਹਿਸਾਬ ਕਿਤਾਬ ਨਾਲ।
ਮੈਂ ਤਾਂ ਤੁਹਾਨੂੰ ਦੱਸਦੀ ਨੀ ਗੀ, ਮੈਂ ਗਈ ਪੈਲੀ ਲਾਗੇ ਕੱਲ ਤੇ ਕਿਸੇ ਨੇ ਕੱਚ ਦੀ ਗਲਾਸੀ ਤੇ ਲਿਫਾਫੇ 'ਚ ਪਾ ਕੇ ਸੁੱਟੀ ਤਾਂ ਆਪਣੇ ਬੂਹੇ ਅੱਗੇ ਸੁੱਟੀ।
ਤੇ ਕੱਲ ਨੂੰ ਪੈਲੀਆਂ ਵਾਹੁਣੀਆਂ ਵੀ ਆ, ਕੱਲ ਨੂੰ ਉਹਦੇ 'ਚ ਝੋਨਾ ਵੀ ਲਾਉਣਾ ਵਿਚਾਰੀ ਲੇਬਰ ਨੇ, ਜੇ ਕਿਸੇ ਪੈਰਾਂ 'ਚ ਵੱਜੇ ਤੇ ਫੇਰ ਅਗਲੇ ਦਾ ਡਿਸੀਜਨ ਗਿਆ ਨਾ।
ਉਹਨਾਂ ਨੂੰ ਕੀ ਲੱਗੇ ਵੀ ਉਹਨਾਂ ਨੂੰ ਕੀ ਲੱਗੇ? ਲੋਕਾਂ ਦੇ ਇੰਨਾ ਹੈ ਹੀ ਨਹੀਂ ਆ ਵੀ ਕਮ ਸੇ ਕਮ ਆਪਣਾ ਵੇਖੋ ਤੇ ਸਹੀ ਆਪਣਾ ਪਲਾਟ।
ਆ ਲੋਕੀ ਕਹਿ ਤੇ ਦਿੰਦੇ ਆ ਨਾ ਵੀ ਪਿੰਡ ਦੇ ਲਾਗੇ ਪੈਲੀ ਸੁੱਖ ਬੜਾ ਵਾ, ਪੱਠਾ ਰੱਸਾ ਝੱਟ ਵੱਢ ਲਈਦਾ, ਪਰ ਦੁੱਖ ਵੀ ਬੜਾ ਹੀ ਹੈਂ।
ਬੜਾ ਦੁੱਖ, ਸਹੀ ਗੱਲ ਆ।
ਆ ਜੋ ਇੱਟਾਂ ਰੋੜਾ ਸੜਕ ਤੋਂ ਥੱਲੇ ਲੋਕੀ ਫੜਦੇ ਚੀਜ਼ ਤੇ ਇਦਾਂ ਸੁੱਟ ਦਿੰਦੇ ਆ।
ਬਹੁਤ ਦੁੱਖ। ਕੀ ਕਰੀਏ, ਇਹਨਾਂ ਨੂੰ ਲੋਕਾਂ ਨੂੰ ਤਾਂ ਆਪਣੇ ਆਪ ਹੈ ਹੀ ਨਹੀਂ ਆ। ਤੇ ਭੈਣਾ ਇੰਨਾ ਸਿਰ 'ਚ ਘੱਟਾ।
ਹੁਣ ਤੇ ਵਾਹਣ ਚੋਂ ਚੁੱਕੀ ਜਾਂਦਾ ਮੈਂ ਸਾਰਾ ਕੁਝ, ਜਿੱਦਾਂ ਝੋਨਾ ਲੱਗ ਗਿਆ ਉਦਾਂ ਕਿੱਦਾਂ ਵਿੱਚ ਵੜ ਵੜ ਕੇ ਮੈਂ ਚੀਜ਼ਾਂ ਚੁੱਕਣੀਆਂ ਮੁੜ ਕੇ।
ਮੈਂ ਤਾਂ ਨਹੀਂ ਇੱਥੇ ਕਿਤੇ ਕੰਧ ਤੇ ਲਿਖ ਕੇ ਲਾਓ ਵੀ ਆਪੋ ਆਪਣੇ ਸਮਾਨ ਦਾ ਆਪ ਧਿਆਨ ਰੱਖਿਆ ਕਰੋ।
ਮੈਂ ਠੇਕਾ ਲੈ ਲਿਆ ਵਾ ਬੋਰੀਆਂ ਚੁੱਕਣ ਦਾ ਪੈਲੀਆਂ ਚੋਂ। ਕੰਮ ਆਪਣਾ ਕਰਦੇ ਆ ਤੇ ਗੰਦ ਅਗਲੇ ਦੇ ਪਾਉਂਦੇ ਆ।
ਦੁਖੀ ਕਰ ਛੱਡਿਆ। ਚੱਲ ਕੋਈ ਨਹੀਂ, ਮੈਂ ਇੱਕ ਦੋਵਾਂ ਜਾਣਿਆਂ ਨੂੰ ਕਹਿ ਦੇਣਾ ਵੀ ਆਹ ਜਿਹੜੇ ਲਿਫਾਫੇ ਸੁੱਟਦੇ ਨਾ, ਇਹ ਆਪਣਾ ਪ੍ਰਬੰਧ ਕਰੋ, ਤੈਨੂੰ ਅੱਗ ਲਾਇਆ ਕਰੋ।
ਐਵੇਂ ਥੋੜਾ ਸਿਆਣਿਆ ਕਿਹਾ ਵਾ, ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ ਗੁਆਂਢ ਨਾ ਹੋਵੇ।